ਤੁਸੀਂ ਸਾਰੇ ਦੇਖ ਰਹੇ ਹੋ ਆਪ ਕੀ ਨਿਊਜ਼। ਆਪ ਕੀ ਨਿਊਜ਼ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸੜਕ ਸੁਰੱਖਿਆ ਦੇ ਅਖੀਰਲੇ ਦਿਨ ਲਗਾਇਆ ਮੁਫਤ ਅੱਖਾਂ ਦਾ ਚੈੱਕਅਪ। ਐਸ ਐਸ ਪੀ ਸ੍ਰੀ ਭਾਗੀਰਥ ਸਿੰਘ ਮੀਨਾ ਵੱਲੋਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਕੀਤੀ ਅਪੀਲ। ਸ੍ਰੀ ਮੁਕਤਸਰ ਸਾਹਿਬ ਸ਼ੰਮੀ ਕੁਮਾਰ, ਮਾਨਯੋਗ ਸ਼੍ਰੀ ਗੌਰਵ ਯਾਦਵ ਆਈ ਪੀ ਐਸ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤੇ ਸ੍ਰੀ ਭਾਗੀਰਥ ਸਿੰਘ ਮੀਨਾ ਆਈ ਪੀ ਐਸ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਜ਼ਿਲ੍ਹਾ ਅੰਦਰ ਪੰਦਰਾਂ ਜਨਵਰੀ ਤੋਂ ਚੌਦਾਂ ਫਰਵਰੀ ਤੱਕ ਨੈਸ਼ਨਲ ਸੜਕ ਸੁਰੱਖਿਆ ਮਹੀਨਾ ਮਨਾਇਆ ਗਿਆ, ਜਿਸ ਤਹਿਤ ਪੁਲਿਸ ਦੀਆਂ ਵੱਖ-ਵੱਖ ਟੁਕੜੀਆਂ ਵੱਲੋਂ ਜਿੱਥੇ ਸਕੂਲਾਂ ਕਾਲਜਾਂ ਵਿੱਚ ਸੜਕ ਸੁਰੱਖਿਆ ਨਿਯਮਾਂ ਬਾਰੇ ਸੈਮੀਨਾਰ ਰਾਹੀਂ ਜਾਗਰੂਕ ਕੀਤਾ, ਉੱਥੇ ਹੀ ਜ਼ਿਲ੍ਹੇ ਦੀਆਂ ਸਬ ਡਿਵੀਜ਼ਨਾਂ, ਪਿੰਡਾਂ, ਸ਼ਹਿਰਾਂ ਅੰਦਰ ਸਕੂਲੀ ਵਿਦਿਆਰਥੀਆਂ ਤੇ ਸਮਾਜ ਸੇਵੀ ਸੰਸਥਾਵਾਂ ਨਾਲ ਪੈਦਲ ਅਤੇ ਸਾਈਕਲ ਰੈਲੀਆਂ ਕੱਢ ਕੇ ਅਤੇ ਰੈਲੀਆਂ ਦੌਰਾਨ ਹੱਥਾਂ ਵਿੱਚ ਜਾਗਰੂਕਤਾ ਤਖਤੀਆਂ ਫੜ ਕੇ ਲੋਕਾਂ ਨੂੰ ਸੜਕ ਸੁਰੱਖਿਆ ਨਿਯਮਾਂ ਬਾਰੇ ਜਾਗਰੂਕ ਕੀਤਾ ਗਿਆ। ਇਸੇ ਤਹਿਤ ਹੀ ਅੱਜ ਨੈਸ਼ਨਲ ਸੜਕ ਸੁਰੱਖਿਆ ਮਹੀਨੇ ਦੇ ਅਖੀਰਲੇ ਦਿਨ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਮੁਕਤੀਸਰ ਵੈਲਫੇਅਰ ਕਲੱਬ ਦੇ ਸਹਿਯੋਗ ਨਾਲ ਤਨੇਜਾ ਪੈਟਰੋਲ ਪੰਪ ਤੇ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਆਯੋਜਿਤ ਕੀਤਾ ਗਿਆ। ਇਸ ਕੈਂਪ ਵਿੱਚ ਸਿਵਲ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਦੇ ਮਾਹਿਰ ਡਾਕਟਰ ਹਰਸ਼ਪ੍ਰੀਤ ਕੌਰ, ਸਿਹਤ ਵਿਭਾਗ ਫਾਰਮੇਸੀ ਅਫਸਰ ਸ਼੍ਰੀਮਤੀ ਆਰਤੀ, ਐਸ ਆਈ ਵਰੁਣ, ਮੁੱਖ ਅਫਸਰ ਥਾਣਾ ਸਿਟੀ ਸ਼੍ਰੀ ਮੁਕਤਸਰ ਸਾਹਿਬ ਸੱਸਾ ਜਸਪ੍ਰੀਤ ਸਿੰਘ ਛਾਬੜਾ, ਪ੍ਰਧਾਨ ਵੈਲਫੇਅਰ ਕਲੱਬ ਅਤੇ ਮੈਂਬਰ ਰਾਜ ਸੜਕ ਸੁਰੱਖਿਆ ਸਲਾਹਕਾਰ ਰਿਸ਼ੀ ਤਨੇਜਾ ਮੌਜੂਦ ਸਨ। ਇਸ ਮੌਕੇ ਸ੍ਰੀ ਭਾਗੀਰਥ ਸਿੰਘ ਮੀਨਾ ਆਈ ਪੀ ਐਸ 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 ਪੀ ਵੱਲੋਂ ਅੱਖਾਂ ਦੇ ਮੈਡੀਕਲ ਕੈਂਪ ਦਾ ਰਿਬਨ ਕੱਟ ਕੇ ਸ਼ੁਰੂਆਤ ਕੀਤੀ ਗਈ ਅਤੇ ਉਹਨਾਂ ਦੱਸਿਆ ਕਿ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਜ਼ਿਲ੍ਹਾ ਅੰਦਰ ਪੰਦਰਾਂ ਜਨਵਰੀ ਤੋਂ ਚੌਦਾਂ ਫਰਵਰੀ ਤੱਕ ਨੈਸ਼ਨਲ ਸੜਕ ਸੁਰੱਖਿਆ ਮਹੀਨਾ ਮਨਾਇਆ ਗਿਆ, ਜਿਸ ਤਹਿਤ ਲੋਕਾਂ ਅਤੇ ਸਕੂਲੀ ਵਿਦਿਆਰਥੀਆਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਜਾਗਰੂਕ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਜਾਗਰੂਕਤਾ ਕੈਂਪ ਅੱਗੇ ਵੀ ਚੱਲਦੇ ਰਹਿਣਗੇ ਅਤੇ ਲੋਕਾਂ ਨੂੰ ਸੜਕੀ ਹਾਦਸਿਆਂ ਤੋਂ ਬਚਾਉਣ ਲਈ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾਵੇਗਾ। ਇਸ ਮੌਕੇ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਮੁਕਤੀਸਰ ਕਲੱਬ ਦੇ ਸਹਿਯੋਗ ਨਾਲ ਸਾਈਕਲ ਸਵਾਰਾਂ ਨੂੰ ਇੱਕ ਸੌ ਦੇ ਕਰੀਬ ਰਿਫਲੈਕਟਰ ਜੈਕਟਾਂ ਵੰਡੀਆਂ ਗਈਆਂ ਤਾਂ ਜੋ ਸਾਈਕਲ ਤੇ ਆਪਣੇ ਕੰਮਕਾਰ ਤੋਂ ਵਾਪਸ ਆਉਂਦਿਆਂ ਰਾਤ ਸਮੇਂ ਹਾਦਸਿਆਂ ਤੋਂ ਬਚਿਆ ਜਾ ਸਕੇ ਅਤੇ ਪ੍ਰਦੂਸ਼ਣ ਚੈੱਕ ਟੀਮ ਵੱਲੋਂ ਵਹੀਕਲ ਦੇ ਮੁਫਤ ਪ੍ਰਦੂਸ਼ਣ ਚੈੱਕ ਕੀਤੇ ਗਏ। ਇਸ ਮੌਕੇ ਅਵੇਅਰਨੈਸ ਟੀਮ ਦੇ incharge A S I Harmandar Singh, A S I Gurjant Singh, Rajinder Taneja, Shri Joginder Singh J A, Shri Baljinder Singh ward attendant, Lovepreet Singh, advocate Ashish Kumar Bansal, advocate Chaman Lal Bansal, Aarti Midha, Mahil Kumar, Ritik Sukhija, Gurpyar Singh, Baljinder Singh ਆਦਿ ਹਾਜ਼ਰ ਸਨ। ਹੋਰ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੁਸੀਂ ਸਾਰੇ ਦੇਖ ਰਹੇ ਹੋ ਆਪ ਕੀ ਨਿਊਜ਼। ਆਪ ਕੇ ਨਿਊਜ਼ ਵਿੱਚ ਆਪ ਸਭ ਦਾ ਸਵਾਗਤ ਹੈ ਜੀ।
ਸੜਕ ਸੁਰੱਖਿਆ ਦੇ ਅਖੀਰਲੇ ਦਿਨ ਲਗਾਇਆ ਮੁਫਤ ਅੱਖਾਂ ਦਾ ਚੈੱਕਅਪ। ਐਸ ਐਸ ਪੀ ਸ੍ਰੀ ਭਾਗੀਰਥ ਸਿੰਘ ਮੀਨਾ ਵੱਲੋਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਕੀਤੀ ਅਪੀਲ। ਸ੍ਰੀ ਮੁਕਤਸਰ ਸਾਹਿਬ ਸ਼ੰਮੀ ਕੁਮਾਰ, ਮਾਨਯੋਗ ਸ਼੍ਰੀ ਗੌਰਵ ਯਾਦਵ ਆਈ ਪੀ ਐਸ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤੇ ਸ੍ਰੀ ਭਾਗੀਰਥ ਸਿੰਘ ਮੀਨਾ ਆਈ ਪੀ ਐਸ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਜ਼ਿਲ੍ਹਾ ਅੰਦਰ ਪੰਦਰਾਂ ਜਨਵਰੀ ਤੋਂ ਚੌਦਾਂ ਫਰਵਰੀ ਤੱਕ ਨੈਸ਼ਨਲ ਸੜਕ ਸੁਰੱਖਿਆ ਮਹੀਨਾ ਮਨਾਇਆ ਗਿਆ, ਜਿਸ ਤਹਿਤ ਪੁਲਿਸ ਦੀਆਂ ਵੱਖ-ਵੱਖ ਟੁਕੜੀਆਂ ਵੱਲੋਂ ਜਿੱਥੇ ਸਕੂਲਾਂ ਕਾਲਜਾਂ ਵਿੱਚ ਸੜਕ ਸੁਰੱਖਿਆ ਨਿਯਮਾਂ ਬਾਰੇ ਸੈਮੀਨਾਰ ਰਾਹੀਂ ਜਾਗਰੂਕ ਕੀਤਾ, ਉੱਥੇ ਹੀ ਜ਼ਿਲ੍ਹੇ ਦੀਆਂ ਸਬ ਡਿਵੀਜ਼ਨਾਂ, ਪਿੰਡਾਂ, ਸ਼ਹਿਰਾਂ ਅੰਦਰ ਸਕੂਲੀ ਵਿਦਿਆਰਥੀਆਂ ਤੇ ਸਮਾਜ ਸੇਵੀ ਸੰਸਥਾਵਾਂ ਨਾਲ ਪੈਦਲ ਅਤੇ ਸਾਈਕਲ ਰੈਲੀਆਂ ਕੱਢ ਕੇ ਅਤੇ ਰੈਲੀਆਂ ਦੌਰਾਨ ਹੱਥਾਂ ਵਿੱਚ ਜਾਗਰੂਕਤਾ ਤਖਤੀਆਂ ਫੜ ਕੇ ਲੋਕਾਂ ਨੂੰ ਸੜਕ ਸੁਰੱਖਿਆ ਨਿਯਮਾਂ ਬਾਰੇ ਜਾਗਰੂਕ ਕੀਤਾ ਗਿਆ। ਇਸੇ ਤਹਿਤ ਹੀ ਅੱਜ ਨੈਸ਼ਨਲ ਸੜਕ ਸੁਰੱਖਿਆ ਮਹੀਨੇ ਦੇ ਅਖੀਰਲੇ ਦਿਨ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਮੁਕਤੀਸਰ ਵੈਲਫੇਅਰ ਕਲੱਬ ਦੇ ਸਹਿਯੋਗ ਨਾਲ ਤਨੇਜਾ ਪੈਟਰੋਲ ਪੰਪ ਤੇ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਆਯੋਜਿਤ ਕੀਤਾ ਗਿਆ। ਇਸ ਕੈਂਪ ਵਿੱਚ ਸਿਵਲ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਦੇ ਮਾਹਿਰ ਡਾਕਟਰ ਹਰਸ਼ਪ੍ਰੀਤ ਕੌਰ, ਸਿਹਤ ਵਿਭਾਗ ਫਾਰਮੇਸੀ ਅਫਸਰ ਸ਼੍ਰੀਮਤੀ ਆਰਤੀ, ਐਸ ਆਈ ਵਰੁਣ, ਮੁੱਖ ਅਫਸਰ ਥਾਣਾ ਸਿਟੀ ਸ਼੍ਰੀ ਮੁਕਤਸਰ ਸਾਹਿਬ ਸੱਸਾ ਜਸਪ੍ਰੀਤ ਸਿੰਘ ਛਾਬੜਾ, ਪ੍ਰਧਾਨ ਵੈਲਫੇਅਰ ਕਲੱਬ ਅਤੇ ਮੈਂਬਰ ਰਾਜ ਸੜਕ ਸੁਰੱਖਿਆ ਸਲਾਹਕਾਰ ਰਿਸ਼ੀ ਤਨੇਜਾ ਮੌਜੂਦ ਸਨ। ਇਸ ਮੌਕੇ ਸ੍ਰੀ ਭਾਗੀਰਥ ਸਿੰਘ ਮੀਨਾ ਆਈ ਪੀ ਐਸ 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 ਪੀ ਵੱਲੋਂ ਅੱਖਾਂ ਦੇ ਮੈਡੀਕਲ ਕੈਂਪ ਦਾ ਰਿਬਨ ਕੱਟ ਕੇ ਸ਼ੁਰੂਆਤ ਕੀਤੀ ਗਈ ਅਤੇ ਉਹਨਾਂ ਦੱਸਿਆ ਕਿ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਜ਼ਿਲ੍ਹਾ ਅੰਦਰ ਪੰਦਰਾਂ ਜਨਵਰੀ ਤੋਂ ਚੌਦਾਂ ਫਰਵਰੀ ਤੱਕ ਨੈਸ਼ਨਲ ਸੜਕ ਸੁਰੱਖਿਆ ਮਹੀਨਾ ਮਨਾਇਆ ਗਿਆ, ਜਿਸ ਤਹਿਤ ਲੋਕਾਂ ਅਤੇ ਸਕੂਲੀ ਵਿਦਿਆਰਥੀਆਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਜਾਗਰੂਕ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਜਾਗਰੂਕਤਾ ਕੈਂਪ ਅੱਗੇ ਵੀ ਚੱਲਦੇ ਰਹਿਣਗੇ ਅਤੇ ਲੋਕਾਂ ਨੂੰ ਸੜਕੀ ਹਾਦਸਿਆਂ ਤੋਂ ਬਚਾਉਣ ਲਈ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾਵੇਗਾ। ਇਸ ਮੌਕੇ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਮੁਕਤੀਸਰ ਕਲੱਬ ਦੇ ਸਹਿਯੋਗ ਨਾਲ ਸਾਈਕਲ ਸਵਾਰਾਂ ਨੂੰ ਇੱਕ ਸੌ ਦੇ ਕਰੀਬ ਰਿਫਲੈਕਟਰ ਜੈਕਟਾਂ ਵੰਡੀਆਂ ਗਈਆਂ ਤਾਂ ਜੋ ਸਾਈਕਲ ਤੇ ਆਪਣੇ ਕੰਮਕਾਰ ਤੋਂ ਵਾਪਸ ਆਉਂਦਿਆਂ ਰਾਤ ਸਮੇਂ ਹਾਦਸਿਆਂ ਤੋਂ ਬਚਿਆ ਜਾ ਸਕੇ ਅਤੇ ਪ੍ਰਦੂਸ਼ਣ ਚੈੱਕ ਟੀਮ ਵੱਲੋਂ ਵਹੀਕਲ ਦੇ ਮੁਫਤ ਪ੍ਰਦੂਸ਼ਣ ਚੈੱਕ ਕੀਤੇ ਗਏ। ਇਸ ਮੌਕੇ ਅਵੇਅਰਨੈਸ ਟੀਮ ਦੇ incharge A S I Hariminder Singh, A S I Gurjant Singh, Rajinder Taneja, Shri Joginder Singh J A, Shri Baljinder Singh ward attendant, Lovepreet Singh, advocate Ashish Kumar Bansal, advocate Chaman Lal Bansal, Aarti Mida, Mahil Kumar, Ritik Sukhija, Gurpyar Singh, Baljinder Singh ਆਦਿ ਹਾਜ਼ਰ ਸਨ। ਹੋਰ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।
ਜਿਹੜਾ ਜੋ ਨੈਸ਼ਨਲ ਰੋਡ ਸੇਫਟੀ ਮੰਥ ਹੈ, ਜੋ ਪੰਦਰਾਂ ਜਨਵਰੀ ਨੂੰ ਚਾਲੂ ਹੋਇਆ ਸੀ ਔਰ ਅੱਜ ਉਸਕਾ ਲਾਸਟ ਡੇ ਹੈਗਾ। ਉਸਮੇਂ ਅਸੀਂ ਪੂਰੇ ਮੰਥ ਦੇ ਵਿੱਚ ਜੋ ਇੱਥੇ ਕੇ ਜੋ ਐਨਜੀਓਜ਼ ਹੈਗੇ, ਜੈਸੇ ਮੁਕਤੀਸਰ ਮੁਕਤਸਰ ਵੈਲਫੇਅਰ ਕਲੱਬ ਹੈਗੇ, ਉਹਨਾਂ ਦੇ ਸਹਿਯੋਗ ਨਾਲ ਔਰ ਬਾਕੀ ਕਾਫੀ ਐਨਜੀਓਜ਼ ਹੈਗੇ, ਉਹਨਾਂ ਦੇ ਸਹਿਯੋਗ ਨਾਲ ਵੱਖ-ਵੱਖ ਪ੍ਰੋਗਰਾਮ ਸਾਡੀ ਟੀਮ ਨੇ ਆਰਗੇਨਾਈਜ਼ ਕਰਵਾਏ ਹੈਗੇ। ਅੱਜ ਵੀ ਅਸੀਂ ਇੱਥੇ ਜੋ ਫ੍ਰੀ ਆਈ ਚੈੱਕਅਪ ਦਾ ਕੈਂਪ ਹੈ, ਸਿਵਲ ਹਸਪੀਟਲ ਕੇ ਡਾਕਟਰ ਸਾਹਿਬਾਨਾਂ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹੈਗੇ। ਇੱਥੇ ਜੋ ਡਰਾਈਵਰ ਹੈਗੇ, ਉਹਨਾਂ ਦਾ ਆਈ ਚੈੱਕਅਪ ਚੱਲ ਰਿਹਾ ਹੈਗਾ ਔਰ ਜੋ ਪੋਲਿਊਸ਼ਨ ਹੈਗਾ, ਉਹ ਵੀ ਵਹੀਕਲ का ਅਸੀਂ ਫ੍ਰੀ ਚੈੱਕ ਕਰ ਰਹੇ ਹੈਗੇ ਔਰ ਕਾਫੀ ਜੋ ਜੈਕਟਸ ਵਗੈਰਾ, ਉਹ ਵੀ ਅਸੀਂ ਵੰਡੀ ਹੈਗੀ। ਇਹ ਅੱਜ ਹੀ ਸਾਡਾ ਪ੍ਰੋਗਰਾਮ ਖਤਮ ਨਹੀਂ ਹੋਊਗਾ, ਇਹ ਸਾਡੇ ਕੰਟੀਨਿਊਅਸ ਜੋ ਰੋਡ ਸੇਫਟੀ ਅਵੇਅਰਨੈਸ ਹੈ, ਲੋਕਾਂ ਨੂੰ ਅਪੀਲ ਹੈਗੇ ਕਿ ਜੋ ਰੋਡ ਸੇਫਟੀ ਕੇ ਜੋ ਰੂਲ ਰੈਗੂਲੇਸ਼ਨ ਹੈਗੇ, ਉਹਨਾਂ ਦੇ ਤੁਸੀਂ ਪਾਲਨ ਕਰੋ।
ਮੈਂ ਡਾਕਟਰ ਹਰਸ਼ਪ੍ਰੀਤ ਕੌਰ ਮਹਿੰਦਰਾ, ਸਿਵਲ ਹਸਪੀਟਲ ਮੁਕਤਸਰ 'ਚ eye specialist as eye specialist work ਕਰਦੀ ਹਾਂ ਤੇ ਅੱਜ ਅਸੀਂ ਆਪਣੀ ਆਈ ਟੀਮ ਨਾਲ ਇੱਥੇ ਆਏ ਹੋਏ ਹੈਗੇ ਆ। ਆਪਾਂ ਨੈਸ਼ਨਲ ਸੇਫਟੀ ਮੰਥ ਸੈਲੀਬ੍ਰੇਟ ਕਰ ਰਹੇ ਹਾਂ ਹੈਗੇ ਆ। ਇਹ ਪੰਦਰਾਂ ਜਨਵਰੀ ਤੋਂ ਲੈ ਕੇ ਚੌਦਾਂ ਫਰਵਰੀ ਤੱਕ ਮਨਾਇਆ ਜਾਂਦਾ ਹੈਗਾ ਤੇ ਅਸ- ਅਸੀਂ ਐਨ ਜੀ ਓ ਤੇ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਇਹ ਆਰਗੇਨਾਈਜ਼ ਕੀਤਾ ਹੈਗਾ। ਇੱਥੇ ਡਰਾਈਵਰਸ ਦੀ ਜਾਂ ਜੋ ਵੀ ਡਰਾਈਵਿੰਗ ਕਰਦੇ ਹੈਗੇ, ਟਰੱਕ ਡਰਾਈਵਰਸ ਹੋ ਗਏ, ਬੱਸ ਡਰਾਈਵਰਸ ਹੋ ਗਏ, ਉਹਨਾਂ ਦੀ ਅੱਜ ਨਿਗਾਹ ਆਪਾਂ ਇੱਥੇ ਟੈਸਟ ਕਰ ਰਹੇ ਹਾਂ। ਜਿਨ੍ਹਾਂ ਨੂੰ ਅ, ਜਿਨ੍ਹਾਂ ਦੀ ਡਿਫੈਕਟਿਵ ਆਈਸਾਈਟ ਹੈਗੀ ਹੈ, ਵੀਕ ਹੈਗੀ ਹੈ, ਉਹਨਾਂ ਨੂੰ ਅਸੀਂ ਸਿਵਲ ਹਸਪੀਟਲ ਮੁਕਤਸਰ ਰੈਫਰ ਕਰਕੇ ਉਹਨਾਂ ਦਾ ਪ੍ਰੋਪਰ ਚੈੱਕਅਪ, ਉਹਨਾਂ ਨੂੰ ਗਲਾਸਿਸ ਦਾ ਨੰਬਰ ਪ੍ਰਿਸਕ੍ਰਾਈਬ ਕਰਾਂਗੇ। ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗੀ ਕਿ ਸੜਕ ਨਿਯਮਾਂ ਦੀ ਪਾਲਣਾ ਕਰਨ ਤਾਂ ਕਿ ਸੜਕ ਹਾਦਸਿਆਂ ਤੋਂ ਬਚਾ ਬਚਿਆ ਜਾ ਸਕੇ।
ਅ, ਸਾਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਜੀ ਪੰਦਰਾਂ ਜਨਵਰੀ ਤੋਂ ਲੈ ਕੇ ਚੌਦਾਂ ਫਰਵਰੀ ਤੱਕ। ਔਰ ਅੱਜ ਇਸ ਕਲੋਜ਼ਿੰਗ ਦੇ ਉੱਤੇ ਅਸੀਂ ਤਨੇਜਾ ਪੈਟਰੋਲ ਪੰਪ ਦੇ ਉੱਪਰ ਡਰਾਈਵਰਾਂ ਦੀਆਂ ਅੱਖਾਂ ਦਾ ਚੈੱਕਅਪ ਕੈਂਪ ਔਰ ਨਾਲ ਉਹਨਾਂ ਨੂੰ ਮੈਡੀਸਨ, ਐਨਕ ਤੇ ਇਸ ਤੋਂ ਇਲਾਵਾ ਜਿਵੇਂ ਪ੍ਰਦੂਸ਼ਣ ਜਿਹੜਾ ਵਹੀਕਲ ਕਰਦੇ ਆ, ਉਹਨਾਂ ਦਾ ਚੈੱਕਅਪ ਬਿਲਕੁਲ ਫ੍ਰੀ ਦੇ ਵਿੱਚ ਕਰਵਾ ਰਹੇ ਹਾਂ ਜੀ। ਮੁਕਤੀਸਰ ਵੈਲਫੇਅਰ ਕਲੱਬ ਸਾਡੇ ਨਾਲ ਸਹਿਯੋਗ ਕਰ ਰਿਹਾ। ਔਰ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਅਸੀਂ ਜਿਵੇਂ ਮਾਘੀ ਮੇਲੇ ਦੇ ਦੌਰਾਨ ਬਹੁਤ ਜਿਹੜੀ ਸੰਗਤ ਜਿਹੜੀ ਆਈ ਸੀ ਇੱਥੇ ਤਕਰੀਬਨ ਲੱਖਾਂ ਦੀ ਗਿਣਤੀ ਦੇ ਵਿੱਚ, ਉਹਨਾਂ ਨੂੰ ਬਕਾਇਦਾ ਅਸੀਂ ਇੱਕ ਮੇਲੇ ਦੇ ਵਿੱਚ ਸਟਾਲ ਲਾ ਕੇ ਉੱਥੇ ਲਿਟਰੇਚਰ ਵੰਡਿਆ ਜੀ ਔਰ ਉਹਨਾਂ ਨੂੰ ਇਸ ਲਈ ਪ੍ਰੇਰਿਤ ਕੀਤਾ ਕਿ ਟ੍ਰੈਫਿਕ ਨਿਯਮਾਂ ਨੂੰ ਜੇਕਰ ਅਸੀਂ ਸਮਝਦੇ ਹਾਂ, ਵਰਤਦੇ ਹਾਂ ਤਾਂ ਜ਼ਿੰਦਗੀ ਬਚਦੀ ਹੈ। ਸੋ ਜ਼ਿੰਦਗੀ ਬਹੁਤ ਕੀਮਤੀ ਹੈ ਜੀ ਔਰ ਜ਼ਿੰਦਗੀ ਤੋਂ ਬਿਨਾਂ ਕੁਝ ਵੀ ਨਹੀਂ ਹੈ। ਇਸ ਕਰਕੇ ਮੈਂ ਖਾਸ ਕਰਕੇ ਬੱਚਿਆਂ ਨੂੰ ਅਪੀਲ ਕਰੂੰਗਾ, ਜਿਹੜੇ ਬੱਚੇ ਅਹ ਹੁੱਲੜਬਾਜ਼ੀ ਕਰਦੇ ਆ, ਕਾਰਾਂ ਭਜਾਉਂਦੇ ਹੋਏ ਵੀਡੀਓ ਬਣਾਉਂਦੇ ਆ, ਸਿਰਫ ਇੱਕ ਸਟੇਟਸ ਪਾਉਣ ਵਾਸਤੇ, ਵਿਊ ਲੈਣ ਵਾਸਤੇ, ਪਰ ਉਹ ਵਿਊ ਕਈ ਵਾਰੀ ਜਿਹੜੇ ਹੈਗੇ ਆ ਮੌਤ ਦੀ ਗਿਣਤੀ ਵਿੱਚ ਤਬਦੀਲ ਹੋ ਜਾਂਦੇ ਆ। ਤੁਸੀਂ ਵੇਖਿਆ ਹੋਣਾ ਪਿਛਲੇ ਕੁਝ ਦਿਨ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀਗਾ, ਜਨਮ ਦਿਨ ਤੇ ਚੱਲੇ ਸੀਗੇ ਬੱਚੇ, ਮਨਾ ਰਹੇ ਸੀ ਜਨਮ ਦਿਨ ਔਰ ਨਾਲ ਵੀਡੀਓ ਬਣਾ ਰਹੇ ਸੀ, ਹੁੱਲੜਬਾਜ਼ੀ ਕਰ ਰਹੇ ਸੀ, ਐਕਸੀਡੈਂਟ ਹੋ ਗਿਆ, ਚਾਰ ਬੱਚਿਆਂ ਦੀ ਮੌਕੇ ਤੇ ਮੌਤ ਹੋਈ, ਇੱਕ ਜ਼ਖਮੀ ਹੋਇਆ। ਸੋ ਐਸਾ ਬੱਚਿਓ ਨਾ ਕਰਿਆ ਕਰੋ, ਸਾਡੀ ਇਹੀ ਬੇਨਤੀ ਹੈ ਤੁਹਾਨੂੰ।
ਸਰ, ਜਿਹੜਾ ਸੜਕ ਸੁਰੱਖਿਆ ਲੈ ਕੇ ਕੀ ਕਹਿਣਾ ਚਾਹੋਗੇ?
ਮਿਤੀ ਪੰਦਰਾਂ ਜਨਵਰੀ ਤੋਂ ਚੌਦਾਂ ਫਰਵਰੀ ਤੱਕ ਹਿੰਦੁਸਤਾਨ ਦੇ ਪੂਰੇ ਕੋਨੇ-ਕੋਨੇ ਵਿੱਚ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ ਹੈ। ਇਸੇ ਅੰਤਰਗਤ ਸਾਡੇ ਸ੍ਰੀ ਮੁਕਤਸਰ ਸਾਹਿਬ ਵਿਖੇ ਪੰਜਾਬ ਪੁਲਿਸ, ਮੁਕਤੀਸਰ ਵੈਲਫੇਅਰ ਕਲੱਬ ਵੱਲੋਂ ਸਾਂਝੇ ਤੌਰ ਤੇ ਇਸ ਮਹੀਨੇ ਦੌਰਾਨ ਲੋਕਾਂ ਨੂੰ ਸੜਕ ਸੁਰੱਖਿਆ ਤੇ ਜਾਣਕਾਰੀ ਦਿੱਤੀ ਗਈ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਾਡੇ ਐਸਐਸਪੀ ਸਾਹਿਬ ਮਾਨਯੋਗ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਦਾ, ਜਿਨ੍ਹਾਂ ਨੇ ਇਸ ਹਫ਼ਤੇ ਦੌਰਾਨ ਬਹੁਤ ਸਹਿਯੋਗ ਦਿੱਤਾ। ਨਾਲ ਹੀ ਵਿਸ਼ੇਸ਼ ਧੰਨਵਾਦੀ ਹਾਂ ਅਸੀਂ traffic education cell awareness team ਦਾ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਡੇ ਨਾਲ ਰਲ ਕੇ ਇਹ ਜਾਗਰੂਕਤਾ ਗਤੀਵਿਧੀਆਂ ਕੀਤੀਆਂ। ਇਸ ਮਹੀਨੇ ਦੌਰਾਨ ਅਸੀਂ ਅੱਠ ਸੌ ਦੇ ਕਰੀਬ ਜਿਹੜੀਆਂ ਪਸ਼ੂਆਂ ਦੇ ਗਲਾਂ 'ਚ ਪਾਉਣ ਲਈ ਰੇਡੀਅਮ ਬੈਲਟਾਂ ਬਣਵਾਈਆਂ ਅਤੇ ਹੁਣ ਤੱਕ ਅਸੀਂ ਪੈਂਤੀ ਜੈਕਟਾਂ ਜੋ ਹੈਗੇ ਸਾਈਕਲ ਚਾਲਕ ਨੇ, ਰਾਤ ਨੂੰ ਉਹ ਲੇਟ ਘਰਾਂ ਨੂੰ ਜਾਂਦੇ ਨੇ, ਉਹਨਾਂ ਨੂੰ ਅਸੀਂ ਮੁਫਤ ਵੰਡ ਰਹੇ ਹਾਂ। ਸਾਡੇ ਨਾਲ ਇਸ ਮਹੀਨੇ ਦੌਰਾਨ ਸਰਦਾਰ ਗੁਰਜੰਟ ਸਿੰਘ ਜਟਾਣਾ ਜੀ, ਸਰਦਾਰ ਹਰਮੰਦਰ ਸਿੰਘ ਅਤੇ ਸਾਰੀ ਮੁਕਤੀਸਰ ਵੈਲਫੇਅਰ ਕਲੱਬ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਸੜਕ ਸੁਰੱਖਿਆ ਮਹੀਨਾ ਬਹੁਤ ਹੀ ਵਧੀਆ ਤਰੀਕੇ ਨਾਲ ਚਲਾਇਆ ਗਿਆ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਤਨੇਜਾ ਪੈਟਰੋਲ ਪੰਪ ਵਿਖੇ ਇੱਕ ਵਿਸ਼ਾਲ ਅੱਖਾਂ ਦਾ ਚੈੱਕਅਪ ਕੈਂਪ ਸਿਰਫ ਡਰਾਈਵਰ ਭਰਾਵਾਂ ਲਈ ਲਾਇਆ ਹੈ ਕਿ ਇਹਨਾਂ ਦੀ ਅੱਖਾਂ ਦੀ ਨਿਗਾਹ ਚੈੱਕ ਕਰਕੇ ਜੋ ਜੋ ਕਮੀਆਂ ਹਨ, ਐਨਕਾਂ, ਦਵਾਈਆਂ ਇਹਨਾਂ ਨੂੰ ਮੁਫਤ ਦਿੱਤੀਆਂ ਜਾਣ ਅਤੇ ਸਾਡੀਆਂ ਟੀਮਾਂ ਲਗਾਤਾਰ ਅੱਗੇ ਤੋਂ ਇਹੋ ਜਿਹੇ ਉਪਰਾਲੇ ਕਰਦੀਆਂ ਰਹਿਣਗੀਆਂ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਸੜਕੀ ਹਾਦਸਿਆਂ ਤੋਂ ਬਚਾਇਆ ਜਾ ਸਕੇ।